ਚਾਹੁੰਦੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਮੋਸਟਲੀ ਜਾਦੂਗਰਾਂ ਦੇ ਲਈ, ਉਹ ਜਿਹੜੇ ਤਾਂਤਰਿਕ ਵਿੱਦਿਆ ਦੇ ਨਾਲ ਕਿਸੇ ਦੇ ਨਾਲ ਛਲ ਕਰਦੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਇਹ ਛਲ ਦੇ ਨਾਲ ਸੰਬੰਧ ਰੱਖਦੀਆਂ। ਜਿੰਨੀਆਂ ਵੀ ਧਾਰਾਵਾਂ ਆ ਜਿਨ੍ਹਾਂ ਦੀ ਗੱਲਬਾਤ ਇਹ ਕ੍ਰਿਸਚੀਅਨਿਟੀ ਨਾਲ ਜੋੜ ਕੇ ਤੇ ਕਹਿੰਦੇ ਆ ਕਿ ਕਾਨੂੰਨ ਨੂੰ ਚਾਹੀਦਾ ਆ, ਸ਼ਹਿਰ ਦੇ ਡੀਸੀ ਨੂੰ ਚਾਹੀਦਾ ਆ, ਸ਼ਹਿਰ ਦੇ ਸਿਹਤ ਮੰਤਰਾਲੇ ਨੂੰ ਚਾਹੀਦਾ ਆ ਕਿ ਉਹ ਕ੍ਰਿਸਚਨ ਦੇ ਖਿਲਾਫ ਐਕਸ਼ਨ ਲੈਣ। ਸੋ ਅਸੀਂ ਦੱਸਣਾ ਚਾਹੁੰਦੇ ਆ, ਜਿਹੜਾ ਮਸੀਹਤ ਦੇ ਵਿੱਚ ਚੰਗਿਆਈ ਹੁੰਦੀ ਹੈ, ਮਸੀਹਤ ਵਿੱਚ ਜਿਹੜੇ ਅਦਭੁਤ ਕੰਮ ਹੁੰਦੇ ਆ, ਉਹ ਨਾ ਤੇ ਕੋਈ ਜਾਦੂਗਰੀ ਹੈ, ਨਾ ਕੋਈ ਤਾਂਤਰਿਕ ਵਿੱਦਿਆ ਹੈ। ਉਹ ਸ਼ਰੇਆਮ ਉਹ ਸਾਰੇ ਕੰਮ ਜਿਹੜੇ ਆ ਉਹ ਹੁੰਦੇ ਆ, ਔਰ ਉਹਨਾਂ ਚੰਗਿਆਈਆਂ ਦੇ ਉੱਤੇ ਕੋਈ ਥਰਡ ਪਰਸਨ ਦਾਅਵਾ ਨਹੀਂ ਕਰ ਸਕਦਾ ਕਿ ਝੂਠੀ ਹੈ ਜਾਂ ਸੱਚੀ ਹੈ। ਕੋਈ ਤੀਸਰਾ ਬੰਦਾ ਉਹਦੇ ਉੱਤੇ ਦਾਅਵਾ ਕਰਕੇ ਉਹਨੂੰ ਸੱਚਾ ਜਾਂ ਝੂਠਾ ਨਹੀਂ ਠਹਿਰਾ ਸਕਦਾ। ਇਹ ਤੇ ਜਿਹਨੇ ਚੰਗਿਆਈ ਪਾਈ ਆ ਉਹ ਇਹ ਸਿੱਧ ਕਰੇ, ਸਿਰਫ ਕੰਪਲੇਂਟ ਨਹੀਂ ਬਲਕਿ ਉਹ ਇਹ ਸਿੱਧ ਕਰੇ ਕਿ ਮੈਨੂੰ ਇਹਨਾਂ ਨੇ ਬੁਲਾਇਆ ਸੀਗਾ ਤੇ ਮੇਰੇ ਨਾਲ ਇਹਨਾਂ ਨੇ ਕੋਈ ਧੋਖਾ ਕੀਤਾ ਹੈ, ਕੋਈ ਜਾਲਸਾਜ਼ੀ ਕੀਤੀ ਹੈ, ਜਾਂ ਮੇਰੇ ਕੋਲ ਕੋਈ ਝੂਠੀ ਬਿਆਨਬਾਜ਼ੀ ਕਰਵਾਈ ਆ, ਜਾਂ ਮੈਨੂੰ ਇਹ ਬਿਮਾਰੀ ਹੈ ਹੀ ਨਹੀਂ ਸੀ, ਜਾਂ ਇੱਦਾਂ ਦੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀ ਤੇ ਮੈਂ ਉਹ ਤੋਂ ਉਸ ਪ੍ਰੋਬਲਮ ਦੇ ਵਿੱਚ ਕਦੀ ਗਿਆ ਵੀ ਨਹੀਂ ਤੇ ਮੈਨੂੰ ਇਹਨਾਂ ਨੇ ਕਿਹਾ ਸੀ ਤੇ ਮੈਂ ਇਹਨਾਂ ਦੇ ਕਹਿਣ ਦੇ ਉੱਤੇ ਕਰ ਦਿੱਤੀ। ਇਹ ਆ ਜੀ ਧੋਖਾ ਧੜੀ ਦੇ ਮਾਮਲੇ ਦੇ ਵਿੱਚ। ਲੇਕਿਨ ਚਰਚਾਂ ਦੇ ਵਿੱਚ ਆ ਕੇ ਜਿਹੜੇ ਲੋਕ ਆਰਾਮ ਪਾਉਂਦੇ ਆ, ਉਹ ਇਲਾਹੀ ਸ਼ਕਤੀ ਦੇ ਨਾਲ, ਉਹ ਖੁਦਾਈ ਸ਼ਕਤੀ ਦੇ ਨਾਲ, ਉਹ ਪਰਮੇਸ਼ਵਰ ਦੀ ਸਾਮਰਥ ਦੇ ਨਾਲ, ਪਰਮੇਸ਼ਵਰ ਦੀ ਕੂਵਤ ਦੇ ਨਾਲ, ਪਰਮੇਸ਼ਵਰ ਦੀ ਪਾਵਰ ਦੇ ਨਾਲ ਹੁੰਦਾ ਹੈ। ਕਰਨ ਵਾਲਾ ਕੋਈ ਇਨਸਾਨ ਨਹੀਂ ਹੈ। ਇਹ ਧਿਆਨ ਦਿਓ, ਅਗਰ ਕੋਈ ਇਨਸਾਨ ਮਸੀਹੀ ਕਹਾਉਂਦਿਆਂ ਹੋਇਆਂ ਇਹੋ ਜਿਹਾ ਕੋਈ ਦਾਅਵਾ ਕਰ ਰਿਹਾ ਆ ਤੇ ਅਸੀਂ ਆਪ ਕਹਾਂਗੇ ਕਿ ਤੁਰੰਤ ਉਹਦੇ ਖਿਲਾਫ ਜਿਹੜਾ ਵੀ ਐਕਸ਼ਨ ਬਣਦਾ ਉਹਨੂੰ ਲਓ, ਉਹਨੂੰ ਕਰੋ, ਔਰ ਜੋ ਵੀ ਕਾਨੂੰਨੀ ਤੌਰ ਤੇ ਉਹਦੇ ਲਈ ਸਜ਼ਾ ਬਣਦੀ ਆ ਉਹਨੂੰ ਦਿੱਤੀ ਜਾਵੇ, ਤਾਂ ਕਿ ਮਸੀਹਤ ਦੇ ਵਿੱਚ ਅਗਰ ਕੋਈ ਇਹੋ ਜਿਹੇ ਲੋਕ ਹੈਗੇ ਤੇ ਉਹਨਾਂ ਦੇ ਉੱਤੇ ਨੱਥ ਪਾਈ ਜਾ ਸਕੇ। ਲੇਕਿਨ ਦੂਸਰੇ ਪਾਸੇ ਮਸੀਹਤ ਦਾ ਤੇ ਜਿਹੜਾ ਸਿਸਟਮ ਹੈ ਨਾ, ਉਹ ਤੇ ਸਾਨੂੰ ਪਰਮੇਸ਼ਵਰ ਨੇ ਇਹ ਅਧਿਕਾਰ ਦਿੱਤਾ ਆ। ਹੁਣ ਇਹਦੇ ਵਿੱਚ ਅਸੀਂ ਕੀ ਕਰੀਏ ਵੀ ਦੂਜੀਆਂ ਕੌਮਾਂ ਨੂੰ ਇਹ ਅਧਿਕਾਰ ਨਹੀਂ ਮਿਲਿਆ। ਉਹ ਜਿਹਨਾਂ ਨੂੰ ਵੀ, ਜਿਹਨਾਂ ਦੇ ਵਿੱਚ ਵੀ ਬਲੀਵ ਕਰਦੇ ਆ ਜਾਂ ਜਿਹਨਾਂ ਵਿੱਚ ਵੀ ਆਸਾ ਰੱਖਦੇ, ਉਹਨਾਂ ਨੇ ਉਹ ਸਾਰੀਆਂ ਤਾਕਤਾਂ ਪਾਵਰਾਂ ਜਿਹਨਾਂ ਨੂੰ ਵੀ ਮੰਨਦੇ ਸੀ ਉਹਨਾਂ ਨੇ ਆਪਣੇ ਤੱਕ ਰੱਖੀਆਂ, ਆਪਣੇ ਚਾਹਣ ਵਾਲਿਆਂ ਨੂੰ ਨਹੀਂ ਦਿੱਤੀਆਂ। ਹੁਣ ਇਹਦੇ ਵਿੱਚ ਕੋਈ ਸਾਡਾ ਕਸੂਰ ਥੋੜ੍ਹਾ, ਇਹਦੇ ਵਿੱਚ ਸਾਡੀ ਕੋਈ ਪ੍ਰੋਬਲਮ ਥੋੜ੍ਹਾ ਵੀ ਤੁਹਾਡੇ ਕੋਲ ਉਹ ਅਧਿਕਾਰ ਨਹੀਂ ਹੈ। ਸਾਨੂੰ ਅਧਿਕਾਰ ਦਿੱਤਾ ਹੈ ਕਿ ਤੁਸੀਂ ਜਾਓ ਤੇ ਜਾ ਕੇ ਰੋਗੀਆਂ ਉੱਤੇ ਹੱਥ ਰੱਖੋ।
ਸਾਨੂੰ ਹੁਕਮ ਹੋਇਆ ਹੈ ਹੱਥ ਰੱਖ, ਰੋਗੀ ਨੂੰ ਚੰਗਾ ਕਰਨ ਦਾ ਹੁਕਮ ਨਹੀਂ ਹੋਇਆ। ਸਾਨੂੰ ਹੁਕਮ ਹੋਇਆ ਰੋਗੀ ਦੇ ਉੱਤੇ ਹੱਥ ਰੱਖੋਗੇ ਤੇ ਰੋਗੀ ਚੰਗਾ ਹੋਵੇਗਾ। ਸੋ ਕਿਸ ਚੀਜ਼ ਦੇ ਨਾਲ ਹੱਥ ਰੱਖਾਂਗੇ? ਈਮਾਨ ਦੇ ਨਾਲ ਹੱਥ ਰੱਖਾਂਗੇ। ਅਗਲਾ ਅੱਗਿਓਂ ਜਿਹੜਾ ਰੋਗੀ ਪ੍ਰਾਰਥਨਾ ਕਰਾਉਣ ਆਇਆ, ਉਹ ਵੀ ਈਮਾਨ ਕਰੇ ਤੇ ਖੁਦਾ ਆਪਣੀ ਕੁਦਰਤ ਵਿਖਾਵੇਗਾ। ਯਾਨੀ ਕਿ ਕੌਣ ਕੇ ਵਿਖਾਵੇਗਾ? ਖੁਦਾ ਆਪਣੀ ਕੁਦਰਤ ਵਿਖਾਵੇਗਾ। ਨਾ ਤੇ ਇਹਦੇ ਵਿੱਚ ਕੋਈ ਜਾਦੂ ਟੂਣਾ, ਨਾ ਕੋਈ ਜਾਲਸਾਜੀ, ਨਾ ਕੋਈ ਛਲ, ਨਾ ਕੋਈ ਕਪਟ, ਨਾ ਕੋਈ ਕਿਸੇ ਨੂੰ ਗੁੰਮਰਾਹ ਕਰਨਾ। ਸਾਨੂੰ ਹੁਕਮ ਦਿੱਤਾ ਆ, ਜਾਓ ਤੇ ਰੋਗੀਆਂ ਨੂੰ ਚੰਗੇ ਕਰੋ। ਸੋ ਜਾਓ ਤੇ ਰੋਗੀਆਂ ਨੂੰ ਚੰਗੇ ਕਰੋ ਤਾਂ ਭਾਵ ਇਸ ਹੁਕਮ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਆਪਣੀ ਤਾਕਤ ਜਾਂ ਸਮਰੱਥ ਦੇ ਨਾਲ ਕਿਸੇ ਨੂੰ ਚੰਗਿਆਂ ਕਰਨਾ ਆ, ਬਲਕਿ ਅਸੀਂ ਤਾਂ ਉਹਦੇ ਹੁਕਮ ਨੂੰ ਮੰਨਿਆ ਆ। ਜਿਹਦੇ ਵਿੱਚ ਅਸੀਂ ਵਿਸ਼ਵਾਸ ਕੀਤਾ, ਉਹਦੇ ਅਸੀਂ ਹੁਕਮ ਨੂੰ ਮੰਨਿਆ ਤੇ ਹੁਕਮ ਨੂੰ ਮੰਨਦੇ ਹੋਏ ਅਸੀਂ ਗਏ ਆ ਔਰ ਈਮਾਨ ਦੇ ਨਾਲ ਅਸੀਂ ਪ੍ਰਾਰਥਨਾ ਕੀਤੀ ਆ। ਔਰ ਸਾਡਾ ਈਮਾਨ ਆ ਕਿ ਈਮਾਨ ਦੁਆਰਾ ਵਿਸ਼ਵਾਸ ਦੇ ਨਾਲ ਕੀਤੀ ਗਈ ਦੁਆ ਦਾ ਬੜਾ ਅਸਰ ਹੁੰਦਾ ਆ। ਸਾਡੇ ਪ੍ਰਭੂ ਨੇ ਕਿਹਾ ਆ ਕਿ ਤੁਸੀਂ ਅਜੇ ਤੱਕ ਮੇਰੇ ਨਾਮ ਦੇ ਵਿੱਚ ਮੇਰੇ ਪਿਤਾ ਦੇ ਕੋਲੋਂ ਕੁਝ ਨਹੀਂ ਮੰਗਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਸੋ ਸਾਡੇ ਪ੍ਰਭੂ ਯਿਸੂ masih ਨੇ ਕਿਹਾ ਆ, ਮੇਰੇ ਮੰਨਣ ਵਾਲੇ, ਮੇਰੇ ਵਿੱਚ ਈਮਾਨ ਰੱਖਣ ਵਾਲੇ ਮੇਰੇ ਤੋਂ ਵੀ ਅਦਭੁਤ, ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ। ਉਹ ਕੰਮ ਕਈ ਤਰ੍ਹਾਂ ਦੇ ਹੋ ਸਕਦੇ, ਜਿਨ੍ਹਾਂ ਵਿੱਚ ਇੱਕ ਚੰਗਿਆਈ ਵੀ ਹੈ। ਸੋ ਇਸ ਲਈ ਸਾਨੂੰ ਤੇ ਜਿਹਦੇ ਵਿੱਚ ਅਸੀਂ ਆਸਥਾ ਰੱਖਦੇ ਹਾਂ, ਸਾਨੂੰ ਤੇ ਉਹਦੇ ਵੱਲੋਂ ਇਹ ਅਧਿਕਾਰ ਮਿਲੇ ਆ ਔਰ ਅਸੀਂ ਉਹਨਾਂ ਅਧਿਕਾਰਾਂ ਨੂੰ ਇਸਤੇਮਾਲ ਕਰਦੇ ਹਾਂ। ਚੰਗਾ ਕਰਨਾ ਜਾਂ ਨਾ ਕਰਨਾ ਇਹ ਪਰਮੇਸ਼ਵਰ ਦੇ ਹੱਥ ਵੱਸ ਆ। ਸਾਡਾ ਕੰਮ ਹੈਗਾ ਪ੍ਰਾਰਥਨਾ ਕਰਨਾ। ਇਹ ਮੈਂ ਕੱਲ੍ਹ ਦੀ ਵੀਡੀਓ ਵਿੱਚ ਵੀ ਆਲਰੇਡੀ ਦੱਸ ਚੁੱਕਿਆ ਹਾਂ। ਮੁਸੀਬਤ ਸਿਰਫ ਇੱਥੇ ਹੀ ਆ ਕਿ ਮਸੀਹਤ ਵਿੱਚ ਇਹ ਸਭ ਕੁਝ ਕਿਉਂ ਹੋ ਰਿਹਾ ਹੈ ਤੇ ਦੂਸਰਿਆਂ ਵਿੱਚ ਕਿਉਂ ਨਹੀਂ ਹੋ ਰਿਹਾ। ਪੰਗਾ ਇੱਥੋਂ ਆ। ਮੁਸੀਬਤ ਦੀ ਜਿਹੜੀ ਕਾਰਨ ਹੈ ਉਹ ਇਹ ਹੈ। ਦੂਸਰਾ, ਮਸੀਹੀ ਲੋਕ ਕਿਉਂ ਜਗ੍ਹਾ ਜਗ੍ਹਾ ਪ੍ਰਚਾਰ ਕਰ ਰਹੇ? ਭਾਈ ਤੁਹਾਨੂੰ ਰੋਕਿਆ ਸਾਂ, ਤੁਸੀਂ ਕਰੋ ਨਾ ਪ੍ਰਚਾਰ, ਤੁਹਾਨੂੰ ਰੋਕਿਆ। ਪਿੱਛੇ ਖੱਪ ਪਈ ਆ, ਕੋਈ ਪਰਚੇ ਵਗੈਰਾ ਵੰਡਣ ਡਏ ਸੀਗੇ ਕਿਸੇ ਵੱਡੇ ਚਰਚ ਦੇ, ਤੇ ਉਹ ਉੱਥੇ ਕਹਿੰਦੇ ਵੀ ਤੁਸੀਂ ਸਾਨੂੰ ਪਰਚੇ ਕਿਉਂ ਦੇ ਰਹੇ ਹੋ, ਅਸੀਂ ਤੁਹਾਡੇ ਕੋਲ ਪਰਚਾ ਮੰਗਿਆ। ਅਗਲੇ ਨੇ ਤੁਹਾਡੇ ਵੱਲ ਪੇਸ਼ਕਸ਼ ਕੀਤੀ ਹੈ, ਤੁਸੀਂ ਲੈਣਾ ਲਓ, ਨਹੀਂ ਲੈਣਾ ਨਾ ਲਓ। ਇਹ ਕੋਈ ਜ਼ਰੂਰੀ ਥੋੜ੍ਹੀ ਵੀ ਤੁਹਾਡੇ ਮੰਗਣ ਦੇ ਉੱਤੇ ਤੁਹਾਨੂੰ ਅਗਲਾ ਦਵੇ। ਅਗਲਾ ਤੇ ਆਪਣਾ ਕਰਮ ਕਰ ਰਿਹਾ ਹੈ, ਅਗਲਾ ਤੇ ਆਪਣੀ ਡਿਊਟੀ ਨਿਭਾ ਰਿਹਾ, ਅਗਲਾ ਤੇ ਚਾਹੁੰਦਾ ਆ ਜਿਵੇਂ ਸੱਚਾਈ ਦਾ ਮੈਨੂੰ ਪਤਾ ਲੱਗਿਆ ਪੂਰੇ ਸੰਸਾਰ ਨੂੰ ਪਤਾ ਲੱਗੇ, ਜਿਵੇਂ ਮੈਂ ਮੁਕਤੀ ਦੇ ਇਸ ਸੰਦੇਸ਼ ਨੂੰ ਸੁਣ ਕੇ ਆਨੰਦ ਪਾਇਆ ਉਸੇ ਤਰ੍ਹਾਂ ਦੂਜਾ ਵੀ ਪਾਵੇ, ਜਿਵੇਂ ਮੈਨੂੰ ਹਮੇਸ਼ਾ ਦੀ ਜ਼ਿੰਦਗੀ ਦਾ ਵਾਅਦਾ ਮਿਲਿਆ ਤਿਵੇਂ ਬਾਕੀਆਂ ਨੂੰ ਵੀ ਮਿਲੇ ਆਤਮਿਕ ਤੌਰ ਦੀ ਉਹ ਹਮੇਸ਼ਾ ਦੀ ਜ਼ਿੰਦਗੀ ਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਆਮ ਲਫ਼ਜ਼ਾਂ ਦੇ ਵਿੱਚ ਵੀ ਬੰਦਾ ਜੰਨਤ ਵਿੱਚ ਜਾਵੇਗਾ, ਪਰਮੇਸ਼ਵਰ ਦੇ ਨਾਲ ਸਦਾ ਸਦਾ ਜਿਉਂਦਾ ਰਹੇਗਾ। ਸੋ ਇਹ ਵਾਅਦਾ ਜਿਹੜਾ ਅਸੀਂ ਪਰਮੇਸ਼ਵਰ ਨੇ ਜਿਹੜਾ ਕੀਤਾ ਤੇ ਅਸੀਂ ਜਿਹਨੂੰ ਪਾਇਆ ਤੇ ਅਸੀਂ ਉਹਦੇ ਤੋਂ ਮਹਿਸੂਸ ਕੀਤਾ, ਅਸੀਂ ਚਾਹੁੰਦੇ ਹਾਂ ਸਾਰਾ ਸੰਸਾਰ ਬਚੇ।
ਬਾਈਬਲ ਦੇ ਅਨੁਸਾਰ ਲਿਖਿਆ, ਪਰਮੇਸ਼ਵਰ ਨਹੀਂ ਚਾਹੁੰਦਾ ਕੋਈ ਜਾਨ ਨਾਸ਼ ਹੋਵੇ, ਸਾਰਾ ਸੰਸਾਰ ਮੁਕਤੀ ਪਾਵੇ। ਸਾਨੂੰ ਉਸ ਮੁਕਤੀ ਬਾਰੇ ਗਿਆਨ ਹੋਇਆ ਹੈ ਤੇ ਅਸੀਂ ਘਰ ਨਹੀਂ ਬੈਠ ਸਕਦੇ, ਅਸੀਂ ਉਸ ਮੁਕਤੀ ਬਾਰੇ ਦੂਸਰੇ ਲੋਕਾਂ ਨੂੰ ਦੱਸਦੇ ਹਾਂ, ਕਿਉਂਕਿ ਸਾਡਾ ਦੱਸਣਾ ਫਰਜ਼ ਬਣਦਾ ਹੈ। ਇਸ ਲਈ ਫਰਜ਼ ਬਣਦਾ ਕਿ ਪਰਮੇਸ਼ਵਰ ਨੇ ਇੱਕ ਨਿਆਂ ਦਾ ਦਿਨ ਠਹਿਰਾਇਆ ਹੋਇਆ ਤੇ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ ਹੈ, ਜੇ ਰਾਖਾ ਤਲਵਾਰ ਆਉਂਦੀ ਵੇਖੇ ਤੇ ਲੋਕਾਂ ਨੂੰ ਸਾਵਧਾਨ ਨਾ ਕਰੇ ਤੇ ਉਹ ਲੋਕ ਤੇ ਆਪਣੇ ਪਾਪ ਦੇ ਵਿੱਚ ਮਰਨਗੇ, ਪਰ ਮੈਂ ਉਹਨਾਂ ਦੀ ਜਾਨ ਦਾ ਬਦਲਾ ਤੁਹਾਡੇ ਕੋਲੋਂ ਲਵਾਂਗਾ। ਸੋ ਇਸ ਲਈ ਸਾਡਾ ਇਹ ਫਰਜ਼ ਬਣ ਜਾਂਦਾ ਹੈ। ਯਿਸੂ masih ਨੇ ਵੀ ਕਿਹਾ ਕਿ ਜੋ ਕੁਝ ਤੁਸੀਂ ਬੰਦ ਕਮਰੇ 'ਚ ਸੁਣਿਆ ਉਹਨੂੰ ਕੋਠਿਆਂ ਦੇ ਉੱਤੇ ਪ੍ਰਚਾਰ ਕਰੋ। ਇਸ ਲਈ ਇਹ ਅਸੀਂ ਤਾਂ ਆਪਣੇ ਪ੍ਰਭੂ ਦਾ ਹੁਕਮ ਪੂਰਾ ਕਰਦੇ ਹਾਂ। ਸੋ ਰਹੀ ਗੱਲ ਵੀ ਕੋਈ ਸੜਕ ਤੇ ਖੜਾ ਪਰਚੇ ਵੰਡ ਰਿਹਾ ਆ ਤੇ ਤੁਸੀਂ ਤੁਹਾਡੇ ਵੱਲ ਪੇਸ਼ਕਸ਼ ਕੀਤੀ ਹੈ, ਤੁਸੀਂ ਨਾ ਲਓ। ਹਾਂ, ਅਗਲਾ ਤੁਹਾਨੂੰ ਜ਼ੋਰ ਜ਼ਬਰਦਸਤੀ ਰੋਕ ਕੇ ਕਵੇ ਨਹੀਂ ਭਾਈ ਸਾਹਿਬ ਤੁਹਾਨੂੰ ਇਹ ਪਰਚਾ ਲੈਣਾ ਹੀ ਪੈਣਾ, ਜੇ ਤੁਸੀਂ ਨਹੀਂ ਲਵੋਗੇ ਤੇ ਤੁਹਾਡਾ ਅਸੀਂ ਨੁਕਸਾਨ ਕਰਾਂਗੇ। ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਜ਼ੋਰ ਜ਼ਬਰ ਤੁਹਾਡੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੇਚਣ ਵਾਲੇ ਲੋਕ ਆਉਂਦੇ ਆ, ਕੀ ਤੁਸੀਂ ਉਹਨਾਂ ਕਹਿ ਸਕਦੇ ਸਾਡੀ ਗਲੀ ਵਿੱਚ ਤੂੰ ਕਾਹਲੀ ਹੋਕੇ ਦੇਣ ਡਿਆ ਸਬਜ਼ੀ ਵੇਚਣ ਵਾਲਿਆ, ਕੱਪੜੇ ਵੇਚਣ ਵਾਲੇ ਸਾਡੀ ਗਲੀ 'ਚ ਕਾਹਲੀ ਹੋਕੇ ਦੇਣ ਡਿਆ? ਉਹ ਉਹ ਉਹਦਾ ਤੇ ਕੰਮ ਆ, ਉਹ ਤੇ ਆਪਣੇ ਸਮਾਨ ਨੂੰ ਲੈ ਕੇ ਆਇਆ ਆ ਇੱਕ ਪਿੰਡ ਦੇ ਵਿੱਚ, ਪਿੰਡ ਦੇ ਵਿੱਚੋਂ ਜਿਹਨੇ ਲੈਣਾ ਲੈ ਲਵੇ, ਜਿਹਨੇ ਨਹੀਂ ਲੈਣਾ ਨਾ ਲਵੇ। ਫਿਰ ਕੀ ਕੋਈ ਪਰਚਾ ਦਵੇ ਤੇ ਜੇ ਪਰਚਾ ਤੁਸੀਂ ਉਹਨੂੰ ਲੈ ਵੀ ਲੈਂਦੇ ਹੋ ਤੇ ਕੀ ਤੁਹਾਡਾ ਧਰਮ ਐਡਾ ਕਮਜ਼ੋਰ ਆ, ਕੀ ਤੁਹਾਡਾ ਮਜ਼ਹਬ ਐਡਾ ਕਮਜ਼ੋਰ ਆ, ਕੀ ਤੁਹਾਡੀ ਜਾਤ ਐਡੀ ਕਮਜ਼ੋਰ ਆ ਕਿ ਇੱਕ ਪਰਚਾ ਉਹਦੇ ਵਿੱਚ ਖਲਬਲੀ ਮਚਾ ਸਕਦਾ ਹੈ? ਸਾਡੇ ਘਰ ਤੁਸੀਂ ਪਰਚੇ ਸੁੱਟ, ਪਰਚੇ ਤੇ ਗੱਲ ਪਰਚਿਆਂ ਦੇ ਪਰਚੇ ਦੇ ਜਾਓ। ਅਸੀਂ ਆਪਣੇ ਈਮਾਨ ਤੇ ਪੱਕੇ ਹਾਂ, ਇਸ ਲਈ ਕਿ ਕੋਈ ਪਰਚਾ ਸਾਡੇ ਈਮਾਨ ਦੇ ਵਿੱਚ ਵਿਘਨ ਨਹੀਂ ਪਾ ਸਕਦਾ। ਸੋ ਤੁਸੀਂ ਵੀ ਇੱਦਾਂ ਦਾ ਈਮਾਨ ਰੱਖੋ। ਆਹ ਜਿਹੜੀਆਂ ਬਾਰ-ਬਾਰ ਦੋਸ਼ ਲਾਉਂਦੇ ਹੋ ਨਾ ਕਿ ਲਾਲਚ ਦੇ ਕੇ ਕ੍ਰਿਸਚਨ ਬਣਾਉਂਦੇ ਆ, ਇਹਦਾ ਸਿੱਧਾ ਸਿੱਧਾ ਅਰਥ ਹੈਗਾ ਕਿ ਜਿਹੜੇ ਲੋਕ ਕ੍ਰਿਸਚਨ ਬਣ ਚੁੱਕੇ ਆ, ਤੁਸੀਂ ਆਪਣੇ ਲਫ਼ਜ਼ਾਂ ਦੇ ਦੁਆਰਾ ਇਹ ਦੱਸਣਾ ਚਾਹੁੰਦੇ ਹੋ ਕਿ ਉਹ ਸਭ ਲੋਕ ਲਾਲਚੀ ਸੀਗੇ, ਉਹ ਘਟੀਆ ਲੋਕ ਸੀਗੇ, ਉਹ ਨੀਚ ਲੋਕ ਸੀਗੇ, ਇਸ ਲਈ ਉਹ ਉੱਧਰ ਚਲੇ ਗਏ ਆ। ਹੁਣ ਜਿੰਨਾ ਕਿ ਤੁਸੀਂ ਕਹਿ ਲਿਆ ਹੈ ਉਹ ਕਹਿ ਲਿਆ ਹੋਇਆ, ਹੁਣ ਅੱਗਿਓਂ ਅਸੀਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੇ ਅਸੀਂ masih ਦੇ ਵਿੱਚ ਆ ਚੁੱਕੇ ਹਾਂ। ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਹੋ ਕਿ ਅਸੀਂ ਵਿਕਾਊ ਲੋਕ ਹਾਂ, ਅਸੀਂ ਲਾਲਚੀ ਲੋਕ ਹਾਂ, ਜਦ ਕਿ ਜਿਹੜਾ ਬੰਦਾ ਇਹੋ ਜਿਹੀ ਸੋਚ ਰੱਖਦਾ ਉਹ ਆਪ ਇਹੋ ਜਿਹਾ ਹੁੰਦਾ ਹੈ। ਇਸ ਲਈ ਯਾਦ ਰੱਖਿਓ, ਹੁਣ ਅੱਗੇ ਤੇ ਮਾਫੀ ਦਾ ਅਸੀਂ ਗੱਲ ਕਰਦੇ ਸੀ ਨਾ, ਤੇ ਮਸੀਹਤ 'ਚ ਮਾਫੀ ਦੇਣਾ ਬਣਦਾ ਵੀ ਹੈ, ਲੇਕਿਨ ਜੇ ਤੁਸੀਂ ਇੱਦਾਂ ਨਜਾਇਜ਼ ਕਰੋਗੇ ਤੇ ਫਿਰ ਥੋੜ੍ਹਾ ਜਿਹਾ ਸਾਨੂੰ ਵੀ ਕਿਤੇ ਨਾ ਕਿਤੇ ਵਚਨ ਤੋਂ ਹਟ ਕੇ ਫਿਰ ਕੋਈ ਇੱਦਾਂ ਦਾ ਰਸਤਾ ਅਪਣਾਉਣਾ ਪਵੇਗਾ ਜਿਹਦੇ ਲਈ ਫਿਰ ਤੁਹਾਨੂੰ ਮੁਸ਼ਕਲ ਹੋਵੇਗੀ, ਔਰ ਅਸੀਂ ਨਹੀਂ ਚਾਹੁੰਦੇ ਕਿ ਤੁਹਾਨੂੰ ਮੁਸ਼ਕਲ ਹੋਵੇ, ਕਿਉਂਕਿ ਸਾਨੂੰ ਪ੍ਰੇਮ ਦਾ ਸੁਨੇਹਾ ਦਿੱਤਾ ਆ ਤੇ ਅਸੀਂ ਪ੍ਰੇਮ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਚਾਹੁੰਦੇ ਹਾਂ। ਪਰ ਜੇ ਤੁਸੀਂ ਮਜਬੂਰ ਕਰੋਗੇ ਤੇ ਫਿਰ ਵੀ ਅਸੀਂ ਕੋਈ ਹਮਲਾਵਰ ਰੁੱਖ ਨਹੀਂ ਅਪਣਾਵਾਂਗੇ, ਬਲਕਿ ਕਾਨੂੰਨ ਦੇ ਵਿੱਚ ਰਹਿੰਦਿਆਂ ਹੋਇਆਂ ਫਿਰ ਅਸੀਂ ਕਾਨੂੰਨੀ ਕਾਰਵਾਈ ਕਰਨ ਦੇ ਲਈ ਮੂਹਰੇ ਆਵਾਂਗੇ ਔਰ ਜੋ ਵੀ ਕਾਨੂੰਨ ਦੇ ਵਿੱਚ ਬਣਦਾ ਹੋਇਆ ਫਿਰ ਤੁਹਾਡੇ ਖਿਲਾਫ ਅਸੀਂ ਕਰਾਂਗੇ, ਕਿਉਂਕਿ ਤੁਸੀਂ ਸਿੱਧਾ ਸਿੱਧਾ ਸਾਡੇ ਵਜੂਦ ਦੇ ਉੱਤੇ ਔਰ ਸਾਨੂੰ ਨੀਚਾ ਦਿਖਾਉਣ ਦੇ ਇਰਾਦੇ ਦੇ ਨਾਲ ਇਹ ਗੱਲਾਂ ਕਰਦੇ ਹੋ, ਜਿਹੜੀਆਂ ਬਰਦਾਸ਼ਤ ਤੋਂ ਬਾਹਰ ਆ। ਇਹਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ ਔਰ ਅਸੀਂ ਮਿਨੋਰਟੀ ਕਮਿਸ਼ਨ ਨੂੰ ਵੀ ਇਹ ਕਵਾਂਗੇ, Punjab ਦੇ chairman ਨੂੰ ਵੀ, ਕਿ ਇਹੋ ਜਿਹੇ ਲੋਕ ਜਿਹੜੇ ਇੱਦਾਂ ਦੇ ਲਫ਼ਜ਼ ਕਹਿ ਕੇ ਕ੍ਰਿਸਚੈਨਿਟੀ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇੱਦਾਂ ਦੇ ਲਫ਼ਜ਼ ਕਹਿਣ ਦਾ ਹੌਸਲਾ ਨਾ ਕਰ ਸਕੇ। ਸੋ ਕੱਲ੍ਹ ਬਾਕੀ ਰਹੀਆਂ ਗੱਲਾਂ ਜਿਹੜੀਆਂ ਬਾਕੀ ਸੀਗੀਆਂ, ਉਹ ਮੈਂ ਕੱਲ੍ਹ ਜਵਾਬ ਦੇ ਚੁੱਕਾ ਕਿ ਕਿਸੇ ਨੂੰ ਜ਼ਬਰਦਸਤੀ ਕਰਨਾ, ਕਿਸੇ ਨੂੰ ਗੁੰਮਰਾਹ ਕਰਨਾ, ਇਹ ਸਾਰੇ ਤੱਥਾਂ ਦਾ ਜਵਾਬ ਮੈਂ ਦੇ ਚੁੱਕਾ ਜੋ ਕਿ ਸਾਰੇ ਝੂਠ ਆ। ਲੇਕਿਨ ਜਿਹੜੀ ਹਕੀਕਤ ਆ ਉਹ ਇਹ ਆ ਕਿ ਇਹ ਇੱਕ ਸਮਾਜ ਸਾਡੇ ਭਾਰਤ ਵਿੱਚ ਐਸਾ ਆ ਜਿਹੜਾ ਹਮੇਸ਼ਾ ਹੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਦੂਜੇ ਸਮਾਜ ਦੇ ਲੋਕਾਂ ਨੂੰ ਹਮੇਸ਼ਾ ਨੀਚਾ ਦਿਖਾਉਣ ਦਾ ਯਤਨ ਕਰਦਾ ਆ ਰਿਹਾ ਹੈ। ਕਦੀ ਤਾਂ ਉਹਨਾਂ ਨੂੰ ਪੈਰਾਂ 'ਚੋਂ ਜਨਮੇ ਹੋਏ ਕਹਿੰਦੇ ਆ, ਕਦੀ ਤਾਂ ਉਹਨਾਂ ਨੂੰ ਸ਼ੂਦਰ ਕਹਿੰਦੇ, ਤੇ ਉਹਨਾਂ ਨੂੰ ਨੀਚ, ਕਦੀ ਤਾਂ ਉਹਨਾਂ ਦਾ ਕਹਿੰਦੇ ਇਹਨਾਂ ਦਾ ਪਰਛਾਵਾਂ ਵੀ ਪੈ ਜਾਵੇ ਤੇ ਤਾਂ ਵੀ ਜਿਹੜਾ ਉੱਚੀ ਜਾਤ ਦਾ ਉਹ ਸ਼ੁੱਧ ਹੋ ਜਾਂਦਾ ਆ। ਇਹਨਾਂ ਦੇ ਖੂਹ ਵੱਖਰੇ ਰੱਖੋ, ਇਹਨਾਂ ਦੇ ਪਾਣੀ ਪੀਣ ਦੇ ਸਿਸਟਮ ਵੱਖਰੇ ਰੱਖੋ, ਇਹਨਾਂ ਦਾ ਰਹਿਣ ਸਹਿਣ ਵੱਖਰਾ ਰੱਖੋ, ਇਹਨਾਂ ਨੂੰ ਪਿੰਡਾਂ ਤੋਂ ਬਾਹਰ ਮਾੜੀਆਂ ਜਗ੍ਹਾ ਵਿੱਚ ਰਹਿਣ ਦੇ ਲਈ ਇਹਨਾਂ ਨੂੰ ਮਜਬੂਰ ਕੀਤਾ ਜਾਵੇ। ਸੋ ਉਸ ਸਮਾਜ ਦਾ ਹਮੇਸ਼ਾ ਹੀ ਇੱਕੋ ਹੀ ਉਪਰਾਲਾ ਰਿਹਾ ਆ ਕਿ ਇੱਦਾਂ ਦੀਆਂ ਛੋਟੀਆਂ-ਛੋਟੀਆਂ ਨੀਚ ਗੱਲਾਂ ਕਰਕੇ ਦੂਸਰੇ ਲੋਕਾਂ ਨੂੰ ਸਿੱਧ ਕਰ ਦੇਣਾ ਵੀ ਇਹ ਲੋਕ ਬਹੁਤ ਹੀ ਗਏ ਗੁਜ਼ਰੇ ਆ ਤੇ ਬਹੁਤ ਹੀ ਘਟੀਆ ਖਿਆਲ ਦੇ ਆ। ਸੋ ਇਹਦੇ ਵਿੱਚ ਅਸੀਂ ਇਕੱਲੇ ਕ੍ਰਿਸਚਨ ਨਹੀਂ ਹੁੰਦੇ, ਇਹਦੇ 'ਚ ਬਾਕੀ ਐਸਸੀ ਭਾਈਚਾਰਾ, ਐਸ ਟੀ ਭਾਈਚਾਰਾ, ਸਾਰੇ ਉਹ ਲੋਕ ਆਉਂਦੇ ਆ ਜਿਨ੍ਹਾਂ ਨੂੰ ਹਮੇਸ਼ਾ ਇਹਨਾਂ ਨੇ ਨੀਚ ਦਿਖਾਉਣ ਦਾ ਹਮੇਸ਼ਾ ਯਤਨ ਕੀਤਾ ਆ। ਸੋ ਅਸੀਂ ਉਹਨਾਂ ਲੋਕਾਂ ਨੂੰ ਵੀ ਕਹਾਂਗੇ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਿਰਫ ਕ੍ਰਿਸਚਨਾਂ ਦਾ ਮਸਲਾ ਵੇਖ ਕੇ ਨਹੀਂ, ਬਲਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣਾ ਮਸਲਾ ਵੀ ਸਮਝੋ। ਇਹ ਇੱਕ ਇੱਕ ਕਰਕੇ ਸਾਰਿਆਂ ਦੇ ਜੋੜਾਂ 'ਚ ਬੈਠ ਰਹੇ ਆ। ਸੋ ਅਗਰ ਤੁਸੀਂ ਇਕੱਲੇ ਇਕੱਲੇ ਰਹੇ ਤੇ ਫਿਰ ਇਹ ਅੱਜ ਸਾਡੇ ਵਾਲੇ ਪਾਸੇ ਨੂੰ ਆਏ ਆ, ਕੱਲ੍ਹ ਨੂੰ ਤੁਹਾਡੇ ਵਾਲੇ ਪਾਸੇ ਨੂੰ ਵੀ ਆਉਣਗੇ, ਤੇ ਫਿਰ ਉਦੋਂ ਇਕੱਠੇ ਹੋਣ ਦਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਅਗਲਾ ਫਿਰ ਇਹ ਸੋਚਦਾ ਜਦੋਂ ਤੁਸੀਂ ਸਾਡੇ ਨਾਲ ਨਹੀਂ ਸੀ ਖੜ੍ਹੇ ਤੇ ਫਿਰ ਅਸੀਂ ਤੁਹਾਡੇ ਨਾਲ ਕਿਉਂ ਖੜੀਏ। ਸੋ ਇਸ ਲਈ ਕਾਨੂੰਨ ਦੇ ਵਿੱਚ ਰਹਿ ਕੇ ਇਹ ਸਾਰੀਆਂ ਚੀਜ਼ਾਂ ਅਸੀਂ ਕਰਾਂਗੇ। ਅੱਜ ਤੋਂ ਬਾਅਦ ਅਗਰ ਕੋਈ ਐਸੀ ਸਟੇਟਮੈਂਟ ਦਿੰਦਾ ਕਿ ਜਿੰਨੇ ਵੀ ਕ੍ਰਿਸਚਨ ਆ ਇਹ ਲਾਲਚ ਦੇ ਮਾਰੇ ਗਏ ਆ, ਤੇ ਉਹਨੂੰ ਅਸੀਂ ਆਪਣੇ ਮਾਣ ਦੇ ਉੱਤੇ ਕੀਤਾ ਗਿਆ ਵਾਰ ਸਮਝਾਂਗੇ ਔਰ ਉਹਦੇ ਅਗੇਂਸਟ ਫਿਰ ਅਸੀਂ ਕੋਰਟ ਦੇ ਵਿੱਚ ਘੜੀਸਾਂਗੇ ਹਰ ਉਸ ਬੰਦੇ ਨੂੰ ਜਿਹੜਾ ਅੱਜ ਤੋਂ ਬਾਅਦ ਇਹ ਲਫ਼ਜ਼ ਕਵੇਗਾ। ਸੋ ਮੈਂ ਫਿਰ ਕਹਾਂਗਾ, Punjab ਬਚਾਓ ਮੋਰਚਾ Punjab ਬਚਾਓ ਮੋਰਚਾ ਨਹੀਂ, Punjab ਬਰਬਾਦ ਕਰਾਓ ਮੋਰਚਾ ਤੁਸੀਂ ਬਣਾ ਰਹੇ ਹੋ ਭਾਈ ਜੀ।
Punjab ਨੂੰ ਬਚਾਉਣ ਦੇ ਲਈ ਹੋਰ ਬੜੇ ਕੰਮ ਨੇ। ਗੱਲ ਕਰਦੇ ਹੋ ਤੁਸੀਂ, ਔਰ ਬਹੁਤ ਸਾਰੇ ਲੋਕ ਅੱਜ ਕਹਿ ਰਹੇ ਆ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਚਰਚ ਬਣ ਗਏ, ਇੱਕ ਇੱਕ ਪਿੰਡ ਵਿੱਚ ਸੱਤ ਸੱਤ ਗੁਰਦੁਆਰੇ ਵੀ ਤੇ ਬਣੇ ਨਾ, ਇੱਕ ਪਿੰਡ ਵਿੱਚ ਦਸ ਦਸ ਮੰਦਿਰ ਵੀ ਤੇ ਬਣੇ ਨਾ। ਤੇ ਜੇ ਮੰਦਿਰ ਇੱਕ ਪਿੰਡ ਵਿੱਚ ਬਣ ਸਕਦੇ ਆ, ਗੁਰਦੁਆਰੇ ਬਣ ਸਕਦੇ, ਤੇ ਚਰਚ ਵਿੱਚ ਕੀ ਪ੍ਰੋਬਲਮ ਹੈ? ਤੇ ਫਿਰ ਉਹਨਾਂ ਚਰਚਾਂ 'ਚ ਰਹਿਣ ਵਾਲੇ ਲੋਕ ਕਿਤੇ ਅਫਗਾਨਿਸਤਾਨ ਤੋਂ ਆ ਕੇ ਜਾਂ ਕਿਤੇ ਈਰਾਨ ਇਰਾਕ ਤੋਂ ਥੋੜ੍ਹੀ ਰਹਿਣ ਡੇ ਆ, ਉਹ ਇੱਥੇ ਦੇ ਮੂਲ ਵਸਨੀਕ ਆ। ਔਰ ਜਿਹਨੂੰ ਮੰਨਣਗੇ ਉਹਦੇ ਲਈ ਉਹ ਜੋ ਵੀ, ਅਗਰ ਉਹ ਮੰਦਿਰ ਨੂੰ ਮੰਨਣਗੇ ਤਾਂ ਮੰਦਿਰ ਬਣਾਉਣਗੇ, ਅਗਰ ਗੁਰਦੁਆਰਾ ਨੂੰ ਮੰਨਣਗੇ ਤਾਂ ਗੁਰਦੁਆਰਾ ਬਣਾਉਣਗੇ, ਅਗਰ ਚਰਚ ਨੂੰ ਮੰਨਣਗੇ ਤਾਂ ਚਰਚ ਬਣਾਉਣਗੇ, ਅਗਰ ਮਸਜਿਦ ਨੂੰ ਮੰਨਣਗੇ ਤਾਂ ਮਸਜਿਦ ਬਣਾਉਣਗੇ। ਸੋ ਇਹਦੇ ਵਿੱਚ ਕਿਹੜੀ ਤਕਲੀਫ ਹੋ ਗਈ ਕਿ ਚਰਚਾਂ ਦੀ ਗਿਣਤੀ ਵੱਧ ਰਹੀ ਹੈ, ਕੀ ਗੁਰਦੁਆਰਿਆਂ ਦੀ ਗਿਣਤੀ ਨਹੀਂ ਵੱਧ ਰਹੀ? ਤੁਹਾਨੂੰ ਚਰਚਾਂ ਦੀ ਵੱਧਦੀ ਹੋਈ ਗਿਣਤੀ ਨਜ਼ਰ ਆਉਂਦੀ ਹੈ, ਗੁਰਦੁਆਰਿਆਂ ਦੀ ਵੀ ਗਿਣਤੀ ਦੱਸੋ ਨਾ ਵੀ ਦੋ ਹਜ਼ਾਰ ਗਿਆਰਾਂ 'ਚ ਕਿੰਨੇ ਸੀ ਤੇ ਹੁਣ ਕਿੰਨੇ ਹੋ ਗਏ ਆ। ਅਸੀਂ ਅੱਜ ਇਸ ਸ਼ਹਿਰ ਵਿੱਚ ਰਹਿੰਦੇ ਹਾਂ, ਜਦੋਂ ਅਸੀਂ ਪਹਿਲਾਂ ਆਏ ਸੀ ਇੱਥੇ ਦੋ ਗੁਰਦੁਆਰੇ ਹੁੰਦੇ ਸੀਗੇ, ਇੱਕ ਇੱਕ ਸੌ ਅਠਾਰਾਂ ਸਟਰੀਟ ਦੇ ਉੱਤੇ ਤੇ ਇੱਕ ਇੱਕ ਸੌ ਚੌਦਾਂ ਸਟਰੀਟ ਦੇ ਉੱਤੇ। ਹੁਣ ਉਸੇ ਸ਼ਹਿਰ ਦੇ ਵਿੱਚ ਘੱਟੋ ਘੱਟ ਮੇਰੇ ਜਿਹੜੇ ਮੇਰੇ ਧਿਆਨ 'ਚ ਉਹ ਤੋਂ ਬਿਨਾਂ ਵੀ ਹੋ ਸਕਦਾ ਹੋ ਸਕਦਾ, ਘੱਟੋ ਘੱਟ ਇਸੇ ਇੱਕ ਸਿਟੀ ਦੇ ਵਿੱਚ ਸਿਰਫ ਛੋਟੀ ਜਿਹੀ ਜਿਹਨੂੰ ਕਹਿ ਸਕਦੇ ਹਾਂ ਜਿਹਦਾ ਜਿਪ ਕੋਡ ਗਿਆਰਾਂ ਚਾਰ ਸੌ ਉੱਨੀ ਹੈ, ਇਹਦੇ ਵਿੱਚ ਵਿੱਚ ਹੀ ਇਸ ਟਾਈਮ ਸੱਤ ਤੋਂ ਅੱਠ ਗੁਰਦੁਆਰੇ ਆ। ਤੇ ਇੱਥੇ ਤਾਂ ਕੋਈ ਕਹਿੰਦਾ ਨਹੀਂ ਹਾਂਜੀ ਇੱਥੇ ਤਾਂ ਦੋ ਗੁਰਦੁਆਰੇ ਸੀ ਤੇ ਇਹ ਅੱਠ ਕਿੱਦਾਂ ਹੋ ਗਏ, ਦਸ ਕਿੱਦਾਂ, ਇੱਥੇ ਭਾਵੇਂ ਸੌ ਗੁਰਦੁਆਰਾ ਹੋ ਜਾਵੇ, ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ। ਉਹ ਕਹਿੰਦੇ ਜੇ ਕੋਈ ਤੁਹਾਡੇ ਵਾਲੇ ਪਾਸੇ ਨੂੰ ਆਉਣਾ ਚਾਹੁੰਦਾ ਤਾਂ ਜੀ ਸਦਕੇ ਜਾਵੇ, ਕਿਉਂਕਿ ਹਰੇਕ ਬੰਦੇ ਦੀ ਆਜ਼ਾਦ ਮਰਜ਼ੀ ਆ। ਇਹ ਨਹੀਂ ਡਰਦੇ ਇਸ ਲਈ ਕਿਉਂਕਿ ਉਹਨਾਂ ਨੂੰ ਪਤਾ ਆ ਆਪਣੇ ਉਹਨਾਂ ਨੂੰ ਤਾਲੀਮ ਦੇ ਉੱਤੇ ਭਰੋਸਾ ਆ, ਤੇ ਬਾਕੀ ਉਹਨਾਂ ਨੂੰ ਪਤਾ ਕਿ ਹਰੇਕ ਬੰਦੇ ਦੀ ਇਹ ਆਜ਼ਾਦ ਮਰਜ਼ੀ ਆ। ਪਰ ਤੁਸੀਂ ਤੁਹਾਨੂੰ ਤਕਲੀਫਾਂ ਹੋ ਰਹੀਆਂ ਕਿ ਤੁਸੀਂ ਆਪ ਦੂਜੇ ਦੇਸ਼ਾਂ 'ਚ ਜਾ ਕੇ ਆਪਣੇ ਗੁਰਦੁਆਰੇ ਬਣਾਉਂਦੇ ਹੋ ਤੇ ਉੱਥੇ ਦੇ ਰਹਿਣ ਵਾਲੇ ਲੋਕ ਜਿਸ ਚੀਜ਼ ਨੂੰ ਮੰਨਦੇ ਆ ਉਹਨਾਂ ਉੱਤੇ ਤੁਸੀਂ ਪਾਬੰਦੀ ਲਾਉਂਦੇ ਹੋ। ਸੋ ਡਬਲ ਸਟੈਂਡ ਨਾ ਰੱਖੋ, ਬਲਕਿ ਜਿਵੇਂ ਇੱਥੇ ਤੁਹਾਨੂੰ ਆਜ਼ਾਦੀ ਹੈ ਇਹਨਾਂ ਦੇਸ਼ਾਂ ਦੇ ਵਿੱਚ, ਉਸੇ ਤਰ੍ਹਾਂ ਉਸ ਦੇਸ਼ ਦੇ ਵਿੱਚ ਵੀ ਜਿਹੜੇ masih ਦੇ ਉੱਤੇ ਈਮਾਨ ਰੱਖਦੇ ਆ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਆਜ਼ਾਦੀ ਹੋਣੀ ਚਾਹੀਦੀ ਹੈ ਔਰ ਕਾਨੂੰਨੀ ਤੌਰ 'ਤੇ ਹੈ ਵੀ ਆ। ਲੇਕਿਨ ਕੁਛ ਮੂਰਖ ਕਿਸਮ ਦੇ ਲੋਕ ਉੱਠਦੇ ਆ ਔਰ ਉਹ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਕੇ Punjab ਦੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕਰਦੇ ਆ। ਇਹਨਾਂ ਤੋਂ ਸਾਵਧਾਨ ਰਹਿਣ ਦੀ ਜੋ ਲੋੜ ਆ। ਸਾਡੇ ਕ੍ਰਿਸਚਨ ਭਾਈਚਾਰੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ 'ਚ ਪੱਤਰਕਾਰਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ। ਉਹ ਸਾਡੇ ਭਾਈ ਨੇ ਏਜੰਸੀ ਸ਼ਬਦ ਕਿਹਾ ਤੇ ਉੱਥੇ ਉਹਨਾਂ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਉਹਨੇ ਇੱਕ ਜਵਾਬ ਦੇ ਦਿੱਤਾ। ਉਹਨਾਂ ਨੇ ਦੱਸਿਆ ਕਿ ਅਸੀਂ ਆਰ ਐਸ ਐਸ ਨੂੰ ਏਜੰਸੀ ਕਹਿੰਦੇ, ਤਾਂ ਕਹਿੰਦੇ ਆਰ ਐਸ ਐਸ ਏਜੰਸੀ ਥੋੜ੍ਹੀ ਆ। ਭਾਈ ਸਾਹਿਬ, ਮੈਂ ਦੱਸਣਾ ਚਾਹੁੰਦਾ ਹਾਂ, ਸਭ ਤੋਂ ਵੱਡੀ ਏਜੰਸੀ ਆਰ ਐਸ ਐਸ ਆ, ਜਿਹਨੂੰ ਅਮਰੀਕਾ ਵੱਲੋਂ ਇੱਕ ਭਾਰਤ ਦਾ ਸਭ ਤੋਂ ਖਤਰਨਾਕ ਟੈਰੋਰਿਸਟ ਗਰੁੱਪ ਐਲਾਨਿਆ ਹੋਇਆ।
ਔਰ ਤੁਸੀਂ ਕਹਿੰਦੇ ਹੋ ਉਹ ਏਜੰਸੀ ਕਿਵੇਂ ਹੈ? ਉਹ ਏਜੰਸੀ ਇਸ ਲਈ ਏਜੰਸੀ ਹੈ ਕਿ ਉਹਦੇ ਅੰਡਰ ਹੀ ਸਾਰੀਆਂ ਏਜੰਸੀਆਂ ਕੰਮ ਕਰਦੀਆਂ। ਅੱਜ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਇਹ ਕਿਸੇ ਤੋਂ ਛੁਪਿਆ ਹੋਇਆ ਨਹੀਂ ਕਿ ਭਾਰਤੀ ਜਨਤਾ ਪਾਰਟੀ ਆਰ ਐਸ ਐਸ ਦੀ ਸ਼ਾਖਾ ਹੈ ਰਾਜਨੀਤਿਕ ਤੌਰ ਦੇ ਉੱਤੇ, ਔਰ ਆਰ ਐਸ ਐਸ ਦੀ ਕਮਾਂਡ ਦੇ ਨਾਲ ਹੀ ਇਹ ਪਾਰਟੀ ਚੱਲਦੀ ਹੈ। ਔਰ ਹੁਣ ਬੀਜੇਪੀ ਦੀ ਪਾਰਟੀ ਹੈ, it means Bharat ਦੀਆਂ ਸਾਰੀਆਂ ਏਜੰਸੀਆਂ ਜਿੰਨੀਆਂ ਵੀ ਹੈਗੀਆਂ ਉਹਨਾਂ ਦੇ ਨਾਮ ਲੈਣ ਦੀ ਲੋੜ ਨਹੀਂ। ਔਰ ਕਈ ਤੇ ਬੇਨਾਮ ਆ, ਮਤਲਬ ਉਹ ਉਹ ਉਹਨਾਂ ਨੂੰ ਪਤਾ ਹੋਇਆ ਇੰਨੀਆਂ ਸੀਕਰੇਟ ਆ, ਤੇ ਉਹ ਏਜੰਸੀਆਂ ਜਿਹੜੀਆਂ ਹੈਗੀਆਂ ਸਾਰੀਆਂ ਸਰਕਾਰ ਦੇ ਅਧੀਨ ਹੋ ਕੇ ਕੰਮ ਕਰਦੀਆਂ। ਤੇ ਉਹ ਜਿਹੜੀਆਂ ਏਜੰਸੀਆਂ ਸਰਕਾਰ ਦੇ ਅਧੀਨ ਹੋ ਕੇ ਕੰਮ ਕਰ ਰਹੀਆਂ ਆ, ਉਹ ਸਰਕਾਰ ਜਿਸ ਪਾਰਟੀ ਦੀ ਆ ਉਹ ਪਾਰਟੀ ਹੀ ਆਰ ਐਸ ਐਸ ਦਾ ਇੱਕ ਸ਼ਾਖਾ ਹੈ। ਸੋ ਆਰ ਐਸ ਐਸ ਉਹ ਜਮਾਤ ਆ ਜਿਹਨੇ ਪੂਰੇ ਭਾਰਤ ਦਾ ਬੇੜਾ ਗਰਕ ਕਰਕੇ ਰੱਖਿਆ ਹੋਇਆ। ਤੇ ਹੁਣ ਇਹਨਾਂ ਦੇ ਖਿਲਾਫ ਜਿਹੜੀਆਂ ਆਵਾਜ਼ਾਂ ਉੱਠ ਰਹੀਆਂ, ਲੋਕਾਂ ਨੂੰ ਪਤਾ ਲੱਗ ਗਿਆ ਕਿ ਅਗਰ ਅਸੀਂ ਅੱਜ ਨਾ ਉੱਠੇ ਤੇ ਜਿਹੜਾ ਹਿੰਦੂ ਰਾਸ਼ਟਰ ਦਾ ਰੌਲਾ ਪਾ ਕੇ ਪਾ ਰਹੇ ਆ, ਇਹ ਕੱਲ੍ਹ ਨੂੰ ਸੰਵਿਧਾਨ ਚੇਂਜ ਕਰਨਗੇ ਤੇ ਲੋਕਾਂ ਨੂੰ ਫਿਰ ਉਸੇ ਥਾਂ ਤੇ ਲਿਆਉਣਗੇ, ਲੋਕਾਂ ਨੂੰ ਫਿਰ ਮੂਤ ਪਲਾਇਆ ਕਰਨਗੇ, ਲੋਕਾਂ ਦੇ ਮੂੰਹ ਤੇ ਥੁੱਕਿਆ ਕਰਨਗੇ, ਲੋਕਾਂ ਦੇ ਪਰਛਾਵੇਂ ਤੋਂ ਵੀ ਗੁਰੇਜ਼ ਕਰਿਆ ਕਰਨਗੇ ਔਰ ਲੋਕਾਂ ਨੂੰ ਫਿਰ ਜਾਨਵਰ ਵਾਂਗੂ ਜੀਣ ਦੇ ਲਈ ਮਜਬੂਰ ਕਰਨਗੇ। ਸਿਰਫ ਕ੍ਰਿਸਚਨਾਂ ਨਾਲ ਨਹੀਂ ਕਰ ਰਹੇ, ਬਲਕਿ ਹਿੰਦੂ ਰਾਸ਼ਟਰ ਦੀ ਆੜ ਦੇ ਵਿੱਚ ਇਹ ਫਿਰ ਦੁਬਾਰਾ ਉਹੀ ਮਨੂ ਸਮ੍ਰਿਤੀ ਨੂੰ ਲਾਗੂ ਕਰਕੇ ਸੇਮ ਵੈਸਾ ਹੀ ਹਾਲਾਤ ਲਿਆਉਣ ਦੇ ਲਈ ਪੂਰੇ ਯਤਨਸ਼ੀਲ ਆ। ਔਰ ਇਹ ਲੋਕ ਜਿਹੜੇ ਆ ਇਹ ਮੁਸਲਮਾਨਾਂ ਦੇ ਖਿਲਾਫ ਹੋਏ ਪਏ, ਇਹ ਕ੍ਰਿਸਚਨਾਂ ਦੇ ਖਿਲਾਫ ਕੰਮ ਕਰ ਰਹੇ, ਇਹ ਸਿੱਖਾਂ ਦੇ ਖਿਲਾਫ ਕੰਮ ਕਰਨ ਰਹੇ ਆ, ਇਹ ਵੱਖ-ਵੱਖ ਸਟੇਟਾਂ ਦੇ ਵਿੱਚ ਛੋਟੀਆਂ ਜਾਤੀਆਂ ਦੇ ਖਿਲਾਫ ਕੰਮ ਕਰ ਰਹੇ ਆ। ਔਰ ਇਹ ਉਹ ਭਾਰਤ ਨੂੰ ਲੱਗਿਆ ਹੋਇਆ ਕੋਹੜ ਆ ਆਰ ਐਸ ਐਸ, ਜਿਹਦੀ ਸੋਚ ਮਨੂਵਾਦੀ ਸੋਚ ਹੈ, ਔਰ ਜਿਹੜੇ ਕਿਸੇ ਨਾ ਕਿਸੇ ਕੁਛ ਵੀ ਕਰਕੇ ਕਿਸੇ ਨਾ ਵੀ ਹੀਲੇ ਵਸੀਲੇ ਇਹ ਚਾਹੁੰਦੇ ਆ ਕਿ ਭਾਰਤ ਦਾ ਸੰਵਿਧਾਨ ਹਟਾ ਕੇ ਮਨੂ ਸਮ੍ਰਿਤੀ ਨੂੰ ਫਿਰ ਦੁਬਾਰਾ ਲਾਗੂ ਕੀਤਾ ਜਾਵੇ ਔਰ ਸਭ ਲੋਕਾਂ ਨੂੰ ਗੁਲਾਮੀ ਦੇ ਵਿੱਚ ਰਹਿਣ ਦੇ ਲਈ ਮਜਬੂਰ ਕੀਤਾ ਜਾਵੇ। ਸੋ ਇਸ ਲਈ ਇਹਨਾਂ ਏਜੰਸੀਆਂ ਦੇ ਹੱਥਕੰਡੇ ਹੁੰਦੇ ਆ, ਇਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਹਾਇਰ ਕਰਦੇ ਆ, ਆਪ ਪਿੱਛੇ ਰਹਿ ਕੇ ਅੱਗੇ ਭੌਂਕਣ ਵਾਲਿਆਂ ਨੂੰ ਖੜ੍ਹਿਆਂ ਕਰਦੇ ਆ ਔਰ ਉਹਨਾਂ ਨੂੰ ਪਿੱਛੋਂ ਪੂਰਾ ਸਮਾਨ ਦਿੰਦੇ ਆ ਤਾਂ ਕਿ ਉਹ ਇੱਦਾਂ ਦੀਆਂ ਗਤੀਵਿਧੀਆਂ ਚਲਾਉਂਦੇ ਰਹਿਣ, ਜਿਹਦਾ ਕਰਕੇ ਹਾਲਾਤ ਵਿਗੜਨ ਤੇ ਫਿਰ ਇਹ ਉਹਨਾਂ ਹਾਲਾਤ ਵਿਗੜੇ ਹੋਏ ਹਾਲਾਤਾਂ ਦੇ ਉੱਤੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕ ਸਕਣ। ਸੋ ਮੈਂ ਜ਼ਿਆਦਾ ਲੰਬਾ ਨਹੀਂ ਕਰਾਂਗਾ। ਰੱਬ ਸਭ ਨੂੰ ਬਰਕਤ ਦੇਵੇ। ਜਿਹੜੇ ਵੀ ਵਿਚਾਰ ਤੁਸੀਂ ਲੈ ਕੇ ਆਓਗੇ ਕ੍ਰਿਸਚੀਅਨਟੀ ਦੇ ਖਿਲਾਫ, ਉਹਨਾਂ ਦਾ ਠੋਕ ਵਜਾ ਕੇ ਤੁਹਾਨੂੰ ਜਵਾਬ ਅਸੀਂ ਦੇਵਾਂਗੇ ਔਰ ਕਾਨੂੰਨ ਦੇ ਵਿੱਚ ਰਹਿ ਕੇ ਦੇਵਾਂਗੇ। ਰੱਬ ਉਹਨਾਂ ਸਭ ਲੋਕਾਂ ਨੂੰ ਅਕਲ ਦੇਵੇ ਜਿਹੜੇ Punjab ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਬੰਦੇ ਨੂੰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਆ ਔਰ ਉਹਨੇ ਉਹਦੇ ਲਈ ਕਿਹੜਾ ਤਰੀਕਾ ਅਪਣਾਉਣਾ ਇਹ ਉਹਦੇ ਉੱਤੇ ਹੈ।
ਅਸੀਂ ਕੋਈ ਦੂਜੇ, ਤੁਸੀਂ ਕਹਿੰਦੇ ਵੀ ਪਰਚੇ ਕਿ ਸਾਨੂੰ ਕੱਲ੍ਹ ਹੀ ਫੜਾਉਂਦੇ ਹੋ, ਅਸੀਂ ਤੁਹਾਡੇ ਕੋਲ ਮੰਗੇ ਆ। ਸੋ ਇਹ ਸਾਡਾ ਸਾਡਾ ਕੰਮ ਹੈਗਾ ਪਰਚੇ ਫੜਾਉਣਾ, ਤੁਹਾਡਾ ਕੰਮ ਹੈਗਾ ਨਹੀਂ ਫੜਨਾ, ਤੁਸੀਂ ਨਾ ਫੜੋ, ਕਿਉਂਕਿ ਤੁਹਾਡੇ ਧਰਮ ਦੇ ਜਿਹੜੇ ਰੂਲ ਆ ਉਹ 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 ਤੁਸੀਂ ਕਹਿੰਦੇ ਅਸੀਂ ਤਾਂ ਇੱਦਾਂ ਕਰਦੇ ਨਹੀਂ, ਤੁਸੀਂ ਨਹੀਂ ਕਰਦੇ ਹੋਵੋਗੇ, ਅਸੀਂ ਤਾਂ ਇੱਦਾਂ ਕਰਦੇ ਹਾਂ। ਸੋ ਇਹ ਤੁਸੀਂ ਬਹੁਤ ਕੁਛ ਕਰਦੇ ਜਿਹੜਾ ਅਸੀਂ ਨਹੀਂ ਕਰਦੇ, ਤੇ ਅਸੀਂ ਤਾਂ ਨਹੀਂ ਕਹਿੰਦੇ ਤੁਸੀਂ ਇੱਦਾਂ ਕਿਉਂ ਕਰਦੇ ਹੋ, ਕਿਉਂਕਿ ਇਹ ਤਾਂ ਹਰੇਕ ਦਾ ਸਿਸਟਮ ਹੈ ਨਾ ਆਪਣਾ। ਮੁਸਲਮਾਨ ਦਾ ਕੋਈ ਜੀ ਮਰਦਾ ਹੈ ਤਾਂ ਉਹਨੇ ਦਫਨਾਉਣਾ ਹੈ, ਤੁਸੀਂ ਇਹ ਸਵਾਲ ਕਿੱਦਾਂ ਅਗਲਾ ਕਰ, ਤੁਸੀਂ ਕਿਉਂ ਦਫਨਾਉਂਦੇ ਹੋ? ਅਗਲਾ ਕਹੂਗਾ ਤੁਸੀਂ ਕਿਉਂ ਜਲਾਉਂਦੇ ਹੋ? ਤੁਸੀਂ ਫੇਰੀ ਕਰਕੇ ਵਿਆਹ ਕਰਦੇ ਹੋ, ਫੇਰੇ ਲੈਂਦੇ ਹੋ, ਅਗਲੇ ਦੂਜਾ ਧੜਾ ਆਨੰਦ ਕਾਰਜ ਕਰਦੇ ਆ, ਤੀਜਿਆਂ ਵਿੱਚ ਦੋ ਧੜੇ ਜਿਹੜੇ ਆ ਉਹ ਨਿਕਾਹ ਕਰਦੇ ਆ, ਤੇ ਉਹ ਤੁਸੀਂ ਥੋੜ੍ਹੀ ਕਹਿ ਸਕਦੇ ਤੁਸੀਂ ਨਿਕਾਹ ਕਾਹਲੀ ਕਰਦੇ ਹੋ। ਅਸੀਂ ਪੁੱਛਾਂਗੇ ਤੁਸੀਂ ਕਾਹਲੀ ਆਨੰਦ ਕਾਰਜ ਕਰਦੇ ਹੋ, ਅਸੀਂ ਪੁੱਛਾਂਗੇ ਤੁਸੀਂ ਕਾਹਲੀ ਫੇਰੇ ਲੈਂਦੇ ਹੋ। ਸੋ ਇਹ ਤੇ ਕੌਣ ਕੀ ਕਰਦਾ ਆ, ਜੇ ਮੈਂ ਉਹ ਨਹੀਂ ਕਰਦਾ ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਮੈਂ ਨਹੀਂ ਕਰਦਾ ਤੁਸੀਂ ਕਿਉਂ ਕਰਦੇ ਹੋ। ਸੋ ਅਸੀਂ ਤੇ ਭਾਈ ਸਾਹਿਬ ਅਸੀਂ ਤੇ ਪੂਰੀ ਦੁਨੀਆ ਦੇ ਵਿੱਚ ਇਸ ਖੁਸ਼ਖਬਰੀ ਨੂੰ ਦੱਸਣ ਦੇ ਲਈ ਹੀ ਰੱਬ ਵੱਲੋਂ ਠਹਿਰਾਏ ਗਏ ਆ ਕਿ ਪੂਰੀ ਦੁਨੀਆ ਪਾਪ ਤੋਂ ਮੁਕਤ ਹੋਵੇ, ਪਾਪ ਦਾ ਇਕਰਾਰ ਕਰੇ, ਤੌਬਾ ਕਰੇ ਤੇ ਆਪਣਾ ਜੀਵਨ ਪਰਮੇਸ਼ਵਰ ਦੇ ਲੇਖੇ ਲਾ ਕੇ ਧਰਮੀ ਜੀਵਨ ਜੀ ਸਕਣ, ਤਾਂ ਕਿ ਪਾਪ ਦੇ ਕਾਰਨ ਮਿਲਣ ਵਾਲੀ ਉਸ ਹਮੇਸ਼ਾ ਦੀ ਨਰਕ ਦੀ ਮੌਤ ਤੋਂ ਬਚ ਸਕਣ, ਜਿਹਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਉਹਦਾ ਆਤਮਾ ਸੜਦਾ ਰਹੇਗਾ, ਕਿਉਂਕਿ ਆਤਮਾ ਕਦੇ ਮਰਦਾ ਨਹੀਂ ਹੈ। ਸੋ ਅਸੀਂ ਤੇ ਇਹ ਦੱਸਾਂਗੇ ਲੋਕਾਂ ਨੂੰ, ਕਿਉਂਕਿ ਸਾਡੀ ਇਹ ਜ਼ਿੰਮੇਵਾਰੀ ਹੈ। ਤੁਹਾਨੂੰ ਚੰਗਾ ਨਹੀਂ ਲੱਗਦਾ ਤੇ ਤੁਸੀਂ ਨਾ ਸੁਣੋ। ਤੁਸੀਂ ਸਾਡੇ ਘਰਾਂ ਦੇ ਲਾਗੇ ਜਗਰਾਤੇ ਕਰਦੇ ਹੋ, ਸਾਰੀ ਸਾਰੀ ਰਾਤ ਸਪੀਕਰ ਚੱਲਦਾ ਆ, ਭੇਟਾਂ ਚੱਲਦੀਆਂ ਆ, ਸੋ ਉਹ ਤੁਹਾਨੂੰ ਚੰਗੀਆਂ ਲੱਗਦੀਆਂ, ਸਾਨੂੰ ਨਹੀਂ ਚੰਗੀਆਂ ਲੱਗਦੀਆਂ। ਤੇ ਕਦੀ ਅਸੀਂ ਆ ਕੇ ਬਾਅਦ ਤੁਹਾਨੂੰ ਇਹ ਥੋੜ੍ਹੀ ਕਹਿੰਦੇ ਵੀ ਸਾਨੂੰ ਚੰਗਾ ਨਹੀਂ ਲੱਗਦਾ ਤੇ ਇਹਨੂੰ ਬੰਦ ਕਰੋ। ਸੋ ਅਕਲ ਨੂੰ ਹੱਥ ਮਾਰੋ, ਰਲ ਮਿਲ ਕੇ ਰਹੋ, ਆਪਣੇ ਆਪਣੇ ਸਿਸਟਮ ਦੇ ਹਿਸਾਬ ਨਾਲ ਜਿੱਥੇ ਜਿੱਥੇ ਆਸਥਾ ਹੈਗੀ ਆ ਉਹਦੇ ਵਿੱਚ ਅਗਰ ਕੋਈ ਸੱਚਾਈ ਹੈਗੀ ਆ ਤਾਂ ਉਹਨੂੰ ਲੋਕਾਂ 'ਚ ਲੈ ਕੇ ਜਾਓ, ਤੇ ਜਿਹੜੇ ਸੱਚਾਈ ਨੂੰ ਜਾਣਨ ਵਾਲੇ ਜਾਂ ਜਿਹੜੇ ਖੋਜੀ ਆ ਉਹ ਆਪੇ ਫੈਸਲਾ ਕਰ ਲੈਣਗੇ ਅਸੀਂ ਕਿਹੜੇ ਪਾਸੇ ਨੂੰ ਜਾਣਾ ਹੈ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਕੀ।